ਦੇਖੋ ਜੀ, ਮਸ਼ੀਨਾਂ ਨੇ ਆ ਕੇ ਬੰਦੇ ਦਾ ਕਿੰਨਾ ਕੰਮ ਖੋਹ ਲਿਆ। ਪਹਿਲਾਂ ਜਿਹੜੀ ਆ ਮਾਰਬਲ ਦੀ ਮਸੀਨ ਹੈ, ਇਹਦੇ ਘੱਟੋ ਘੱਟ ਤਿੰਨ ਜਾਂ ਚਾਰ ਬੰਦੇ ਕੰਮ ਕਰਦੇ ਸੀ। ਠੀਕ ਹੈ ਜੀ, ਇਧਰੋਂ ਸੀਟ ਆਉਂਦੀ ਸੀ ਤੇ ਆ ਕੇ ਫਿਰ ਇਧਰੋਂ ਮੂਹਰੋਂ ਬੰਦੇ ਲਾਹੁੰਦੇ। ਤੇ ਜਿਵੇਂ ਆਹ ਮਸੀਨ ਦਾ ਪੀਸ ਆ ਗਿਆ, ਆਹ ਬਾਈ ਨੇ ਲਾਹਤਾ। ਤੇ ਇਹ ਮਸੀਨ ਦਾ ਵੀ ਜਦੋਂ ਪੀਸ ਆਉਂਦਾ ਸੀਗਾ, ਘੱਟੋ ਘੱਟ ਦੋ ਤਿੰਨ ਬੰਦੇ ਲਾਹੁੰਦੇ ਹੁੰਦੇ ਸੀਗੇ। ਤੇ ਹੁਣ ਤੁਸੀਂ ਇਹ ਦੇਖ ਲਓ ਵੀ ਆਹ ਪੀਸ ਕੱਢ ਗਿਆ ਤੇ ਆਹ ਦੇਖੋ, ਲਓ, ਇਹਨੇ ਆਪ ਹੀ ਮਸੀਨ ਨੇ ਪੀਸ ਚੱਕ ਲੈਣਾ ਹੈ ਤੇ ਆਪ ਹੀ ਇੱਧਰ ਰੱਖ ਦੇਣਾ ਹੈ। ਮਤਲਬ ਬੰਦਿਆਂ ਦਾ ਕੰਮ ਇਸ ਮਸੀਨ ਨੇ ਜਮਾਂ ਖਤਮ ਹੀ ਕਰ ਦਿੱਤਾ। ਠੀਕ ਹੈ ਜੀ, ਹੁਣ ਸਿਰਫ ਆਹ ਇੱਕ ਬੰਦਾ ਬਸ ਮਾੜਾ ਮੋਟਾ ਇੱਧਰ ਦੀ ਆ ਕੇ ਕਦੇ ਇਹਦੀਆਂ ਪੱਟੀਆਂ ਚੱਕ ਦੂ, ਕਦੇ ਕਿਵੇਂ ਕਰ ਦੂ। ਪਹਿਲਾਂ ਤੇ ਘੱਟੋ ਘੱਟ ਤਿੰਨ ਜਾਂ ਚਾਰ ਬੰਦੇ ਹੁੰਦੇ ਸੀਗੇ। ਇਹ ਆਹ ਦੇਖੋ, ਇੱਥੇ ਪੀਸ ਲੈ ਗਈ ਚੱਕ ਕੇ ਤੇ ਆਹ ਰੱਖਤਾ ਪੀਸ ਢੇਰੀ ਤੇ। ਇਹ ਚੱਕੋ ਜੀ, ਦੁਬਾਰੇ ਇਹ ਸੈਂਸਰ ਦੇ ਹਿਸਾਬ ਨਾਲ ਇਹਨੇ ਫੇਰ ਵਾਪਸ ਆ ਕੇ ਆਪਣੇ ਟਿਕਾਣੇ ਤੇ ਖੜ੍ਹ ਜਾਣਾ ਹੈ। ਆਹ ਲਓ ਜੀ, ਬੰਦਿਆਂ ਵਾਲਾ ਕੰਮ ਬਿਲਕੁਲ ਖਤਮ ਹੀ ਕਰ ਦਿੱਤਾ ਇਸ ਮਸੀਨ ਨੇ। ਠੀਕ ਹੈ, ਆਪਣੇ ਆਪ ਹੀ ਇਹਨੇ ਪੀਸ ਚੱਕ ਲੈਣਾ ਹੈ, ਆਪਣੇ ਆਪ ਹੀ ਇਹਨੇ ਜਿਹੜੀ ਪੀਸਾਂ ਦੀ ਢੇਰੀ ਆ ਉੱਥੇ ਜਾ ਕੇ ਪੀਸ ਰੱਖ ਦੇਣਾ ਹੈ ਤੇ ਵਾਪਸ ਆ ਕੇ ਆਪਣੇ ਟਿਕਾਣੇ ਤੇ ਆਪਣੀ ਡਿਊਟੀ ਤੇ ਫੇਰ ਖੜ੍ਹ ਜੂਗੀ। ਇਹ ਲਓ ਜੀ, ਠੀਕ ਹੈ ਜੀ, ਦੁਬਾਰੇ ਫੇਰ ਪੀਸ ਆ ਰਿਹਾ ਤੇ ਆਹ ਇੱਧਰ ਬੰਦੇ ਰਹਿ ਗਏ ਹੁਣ ਸਿਰਫ ਮਾਰਬਲ ਦੇ।